ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਹੁਸ਼ਿਆਰਪੁਰ ਆਇਆ ਸੀ। ਜਦੋਂ ਮੈਂ ਲਾਈਟਾਂ ਵਾਲਾ ਚੌਂਕ ਫਗਵਾੜਾ ਰੋਡ ਤੇ ਆਇਆ ਬਾਈਪਾਸ, ਉੱਥੇ ਦੇਖਿਆ ਕਿ ਗੁਰੂ ਕੇ ਲੰਗਰ ਚੱਲਦੇ ਆ। ਮੇਰਾ ਵੀ ਦਿਲ ਕੀਤਾ ਹੈ ਗੁਰੂ ਕੇ ਲੰਗਰ ਛਕੀਏ। ਜਦੋਂ ਮੈਂ ਲੰਗਰ ਛਕਣ ਲੱਗਾ ਤੇ ਮੇਰੀ ਅਚਨਚੇਤ ਨਜ਼ਰ ਸਰਦਾਰ ਮਨਜੀਤ ਸਿੰਘ ਰਾਏ, ਪ੍ਰਧਾਨ ਦੁਆਬਾ ਯੂਨੀਅਨ ਦੇ ਉੱਤੇ ਪਈ। ਆਓ ਇਹਨਾਂ ਨਾਲ ਗੱਲਬਾਤ ਕਰੀਏ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਮਾਰਚ ਨੂੰ ਤੁਹਾਨੂੰ ਸਰਕਾਰ, ਪੰਜਾਬ ਸਰਕਾਰ ਵੱਲੋਂ ਸੱਦਾ ਆਇਆ ਕਿ ਆਓ ਬੈਠ ਕੇ ਗੱਲਬਾਤ ਕਰੀਏ ਕਿ ਧਰਨੇ ਖਤਮ ਕਰੀਏ। ਉਹ ਫਿਰ ਇਹ ਉਹ ਕੀ ਇਹਨੇ ਘਾਹ ਵਾਲਾ ਜਿਹਾ ਤੁਹਾਡੇ ਨਾਲ ਕੀਤਾ, ਉਹ ਖੋਲ ਕੇ ਦੱਸੋ ਜਰਾ।
ਦੇਖੋ, ਉੱਨੀ ਮਾਰਚ ਦੀ ਕਿਉਂਕਿ ਸਾਡੀ ਪਹਿਲਾਂ ਚਾਰ ਦੌਰ ਦੀਆਂ ਮੀਟਿੰਗਾਂ ਭਾਰਤ ਸਰਕਾਰ ਨਾਲ ਹੋਈਆਂ ਸੀ। ਹੁਣ ਦੁਬਾਰਾ ਤੋਂ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਸੀ, ਉਸ ਤੋਂ ਬਾਅਦ ਫਿਰ ਜਿਹੜੀਆਂ ਸਾਡੀਆਂ ਮੀਟਿੰਗਾਂ ਸ਼ੁਰੂ ਹੋਈਆਂ, ਤਾਂ ਫਿਰ ਇਹ ਚੌਥੇ ਦੌਰ ਦੀ ਮੀਟਿੰਗ ਸੀ।
ਹਾਂਜੀ।
ਔਰ ਇਸ ਮੀਟਿੰਗ ਦੇ ਵਿੱਚ ਭਾਰਤ ਸਰਕਾਰ ਦੇ ਤਿੰਨ ਮੰਤਰੀ ਉਹ ਸਾਡੇ ਨਾਲ ਬੈਠੇ ਸਨ, ਪਿਊਸ਼ ਗੋਇਲ ਜੀ, ਸ਼ਿਵਰਾਜ ਚੌਹਾਨ ਜੀ ਔਰ ਸ਼ਿਵਰਾਜ ਚੌਹਾਨ ਜੀ ਔਰ ਪ੍ਰਹਲਾਦ ਜੋਸ਼ੀ ਜੀ।
ਇੱਕ ਮਿੰਟ।
ਤਿੰਨ ਮੰਤਰੀ ਜਿਹੜੇ ਕੇਂਦਰ ਸਰਕਾਰ ਦੇ ਆਏ ਸਨ ਔਰ ਤਿੰਨ ਮੰਤਰੀ ਜਿਹੜੇ ਆ ਉਹ ਪੰਜਾਬ ਸਰਕਾਰ ਦੇ ਸਨ, ਜਿਹਦੇ ਵਿੱਚ ਕਟਾਰੂ ਚੱਕ ਜੀ, ਖੁੱਡੀਆਂ ਸਾਹਿਬ ਔਰ ਹਰਪਾਲ ਚੀਮਾ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ
ਸੋ ਜਦੋਂ ਮੀਟਿੰਗ ਹੋਈ ਆ, ਬੜੇ ਅੱਛੇ ਮਾਹੌਲ 'ਚ ਮੀਟਿੰਗ ਹੋਈ ਆ ਔਰ ਭਾਰਤ ਸਰਕਾਰ ਦੇ ਮੰਤਰੀ ਜਿਹੜੇ ਐਗਰੀਕਲਚਰ ਮਿਨਿਸਟਰ ਨੇ ਸ਼ਿਵਰਾਜ ਚੌਹਾਨ ਜੀ, ਉਹ ਸਾਨੂੰ ਚਾਰ ਮਈ ਦੀ ਤਰੀਕ ਦਿੱਤੀ ਉਹਨਾਂ ਨੇ ਅਗਲੀ ਮੀਟਿੰਗ ਦੀ, ਆ ਜਿਹੜੀ ਹੁਣ ਆਣੀ ਹੈ ਚਾਰ ਮਈ, ਉਹਦੀ ਮੀਟਿੰਗ ਦਿੱਤੀ ਸਾਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਔਰ ਅਸੀਂ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਮੀਟਿੰਗ ਖਤਮ ਹੋਣ ਤੋਂ ਬਾਅਦ ਜਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਰੁਕ ਜਾਓ, ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ, ਕਿਉਂਕਿ ਕੇਂਦਰ ਸਰਕਾਰ ਨਾਲ ਸਾਡਾ ਮੁੱਦਾ ਹੈਗਾ ਐਮਐਸਪੀ ਨੂੰ ਲੈ ਕੇ, ਕਰਜ਼ਾ ਮਾਫੀ ਨੂੰ ਲੈ ਕੇ, ਸਾਡੀ ਜਿਹੜੇ ਹੈਗੇ ਆ ਪੈਨਸ਼ਨ ਨੂੰ ਲੈ ਕੇ ਕਿਸਾਨਾਂ ਦੀ ਨੂੰ।
ਹਾਂਜੀ ਹਾਂਜੀ, ਹਾਂਜੀ,
ਔਰ ਮੈਂ ਇਹ ਕਹਾਂਗਾ ਬਹੁਤ ਸਾਰੀਆਂ ਮੰਗਾਂ ਨੇ ਸਾਡੀਆਂ ਜਿਹੜੀਆਂ ਭਾਰਤ ਸਰਕਾਰ ਨੂੰ ਰਿਲੇਟਡ ਨੇ, ਪਰ ਅਸੀਂ ਪੰਜਾਬ ਸਰਕਾਰ ਨੂੰ ਇਹ ਆਖਿਆ ਕਿ ਤੁਸੀਂ ਭਾਈ ਇੰਨੀ ਫੋਰਸ ਬਾਰਡਰਾਂ ਤੇ ਕਿਉਂ ਵਧਾ ਰਹੇ ਹੋ?
ਠੀਕ ਹੈ ਜੀ,
ਸਵੇਰ ਤੋਂ ਬੜੀ ਫੋਰਸ ਵਧਾਈ ਜਾ ਰਹੀ ਆ, ਵੀ ਤੁਹਾਡੀ ਪੰਜਾਬ ਸਰਕਾਰ ਦੀ ਮਨਸ਼ਾ ਕੀ ਹੈ?
ਠੀਕ ਹੈ ਜੀ।
ਤੇ ਸਾਡੇ ਕੋਲ ਸਾਨੂੰ ਸ਼ੱਕ ਪੈ ਗਈ ਤੇ ਸਾਨੂੰ ਕਟਾਰੂ ਚੱਕ ਜੀ ਨੇ ਇਹ ਗੱਲ ਆਖੀ ਭਈ ਕੋਈ ਗੱਲ ਨਹੀਂ ਹੈ, ਇਹ ਸਾਡੀ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ, ਉਹਦੇ ਵਾਸਤੇ ਅਸੀਂ ਫੋਰਸਾਂ ਲਾਈਆਂ ਹੋਈਆਂ ਨੇ, ਪਰ ਜਿਹੜਾ ਤੁਹਾਡਾ ਅੰਦੋਲਨ ਚੱਲ ਰਿਹਾ ਉਹਦੇ ਪ੍ਰਤੀ ਸਾਡੇ ਮਨ ਦੇ ਵਿੱਚ ਕੋਈ ਇਦਾਂ ਦੀ ਭਾਵਨਾ ਨਹੀਂ ਹੈ ਕਿ ਅੰਦੋਲਨ ਨੂੰ ਅਸੀਂ ਚੁੱਕਣਾ, ਕੋਈ ਇੰਨਾ ਵੀ ਨਹੀਂ ਕਿ ਆਟੇ 'ਚ ਲੂਣ ਦੇ ਬਰਾਬਰ ਵੀ ਨਹੀਂ ਕੋਈ ਇਦਾਂ ਦੀ ਭਾਵਨਾ ਪੰਜਾਬ ਸਰਕਾਰ ਦੀ।
ਤੁਹਾਨੂੰ ਸ਼ੱਕ ਪੈ ਗਈ ਇਹਨਾਂ ਦੇ ਮਨਸ਼ਾ। ਹਾਂਜੀ, ਹਾਂ, ਹਾਂਜੀ, ਠੀਕ ਆ। ਤੁਹਾਨੂੰ ਵਿਸ਼ਵਾਸ ਦਵਾਤਾ ਹੀ ਨਹੀਂ।
ਪੰਜਾਬ ਸਰਕਾਰ ਤੁਹਾਡੇ ਨਾਲ ਸਾਨੂੰ ਵਿਸ਼ਵਾਸ ਦਵਾਤਾ।
ਹਾਂਜੀ
ਔਰ ਉਹ ਤੋਂ ਪੰਦਰਾਂ ਮਿੰਟ ਬਾਅਦ ਹੀ ਜਦੋਂ ਮੀਟਿੰਗ ਖਤਮ ਹੋ ਕੇ ਅਸੀਂ ਸਾਰੇ ਦੇ ਸਾਰੇ ਆਗੂ, ਅਠਾਈਆਂ ਦੀ ਸੀਗੀ ਸਾਡੀ ਜਿਹੜੀ ਡੈਪੂਟੇਸ਼ਨ ਜਾਂਦਾ ਮੀਟਿੰਗ ਲਈ, ਔਰ ਅਠਾਈਆਂ ਦੇ ਡੈਪੂਟੇਸ਼ਨ ਦੇ ਵਿੱਚੋਂ ਲਗਭਗ ਅਠਾਈਆਂ ਦੇ ਡੈਪੂਟੇਸ਼ਨ ਤੋਂ ਛੱਬੀ ਸੀਗੇ ਉਸ ਦਿਨ ਮੌਜੂਦ।
ਹਾਂਜੀ ਹਾਂਜੀ।
ਜਿਹੜੇ ਛੱਬੀ ਮੌਜੂਦ ਸੀਗੇ ਉਹਨਾਂ ਦੇ ਵਿੱਚੋਂ ਲਗਭਗ ਛੇ ਸੱਤ ਆਗੂ ਜਿਹੜੇ ਬਾਈ ਬੱਸ ਆਏ ਸੀ ਉਹ ਨਿਕਲ ਗਏ।
ਹਾਂਜੀ ਹਾਂਜੀ
ਬਾਕੀ ਆਗੂ ਜਿਹੜੇ ਸੀਗੇ ਗੱਡੀਆਂ 'ਚ ਆਪਣੀਆਂ ਸਵਾਰ ਹੋ ਕੇ ਜਿਉਂ ਹੀ ਚੰਡੀਗੜ੍ਹ ਤੋਂ ਬਾਹਰ ਨਿਕਲੇ, ਕਿਉਂਕਿ ਅਸੀਂ ਸ਼ੰਭੂ ਨੂੰ ਜਾਣਾ ਸੀ, ਜਿਉਂ ਹੀ ਅਸੀਂ ਨਿਕਲੇ ਬਨੂੜ ਰੋਡ ਤੇ, ਤੇ ਮੇਰੇ ਦੁਆਲੇ ਚਾਰ ਗੱਡੀਆਂ ਲਾ ਕੇ ਪਹਿਲਾਂ ਮੇਰੀ ਗੱਡੀ ਇੱਦਾਂ ਰੋਕੀ ਆ, ਇਸੇ ਤਰ੍ਹਾਂ ਪੰਧੇਰ ਸਾਹਿਬ ਦੀ ਰੋਕੀ ਆ, ਡੱਲੇਵਾਲ ਸਾਹਿਬ ਦੀ ਰੋਕੀ ਆ, ਸਾਰੀਆਂ ਦੀਆਂ ਸਾਰੀਆਂ ਗੱਡੀਆਂ ਉਹਨਾਂ ਨੇ ਜਦੋਂ ਅਸੀਂ ਬਨੂੜ ਰੋਡ ਤੇ ਪਏ ਆ ਤੇ ਸਾਰੀਆਂ ਗੱਡੀਆਂ ਉਹਨਾਂ ਨੇ ਡਿਟੇਨ ਕਰ ਲਿਆ।
ਹਾਂਜੀ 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 ਤੁਹਾਨੂੰ ਅਰੈਸਟ ਕਰ ਲਿਆ,
ਔਰ ਸਾਨੂੰ ਕਹਿਣ ਲੱਗੇ ਭਈ ਤੁਸੀਂ ਮੇਰੇ ਇੱਥੋਂ ਹੁਸ਼ਿਆਰਪੁਰ ਤੋਂ ਪੁਲਿਸ ਗਈ ਹੋਈ ਸੀ, ਇਹ ਮੇਰਾ ਨਗਰ ਹੈ ਜਿੱਥੇ ਖੜੇ ਆ ਪੁਰ ਹੀਰਾ, ਇਹ ਮੇਰੇ ਪੁਰ ਹੀਰਾਂ ਦੀ ਸਾਰੀ ਸੰਗਤ ਹੈ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ,
ਇਹ ਸਾਲਾਨਾ ਇੱਥੇ ਵਿਸਾਖੀ ਦੇ ਤਿੰਨ ਦਿਨ ਜਿਹੜਾ ਲੰਗਰ ਦਾ
ਸੰਗਤਾਂ ਨੂੰ ਲਾਉਂਦੇ ਹੀ ਨਾਲ।
ਸੰਗਤਾਂ ਨੂੰ ਛਕਾਉਂਦੇ ਆ।
ਹਾਂਜੀ,
ਇੱਥੇ ਰਸ ਦਾ, ਗੰਨੇ ਦੇ ਦਾ, ਚਾਹ, ਪਕੌੜਾ, ਜਲੇਬੀ, ਇਹ ਤਿੰਨੋਂ ਦਿਨ ਨਿਰੰਤਰ ਚੱਲਦਾ।
ਠੀਕ ਹੈ ਜੀ।
ਸੋ ਇਹ ਤਿੰਨ ਦਿਨ ਦੀ ਮੈਂ ਛੁੱਟੀ ਵੀ ਲਈ ਹੁੰਦੀ ਹਰ ਸਾਲ, ਇੱਥੇ ਹਾਜ਼ਰੀ ਭਰਨੀ ਹੈ ਕਿ ਮੈਨੂੰ ਹੁਕਮ ਹੈ ਪਿੰਡ ਵੱਲੋਂ ਕਿ ਇਹ ਤਿੰਨ ਦਿਨ ਜ਼ਰੂਰ ਰਹਿਣਾ।
ਅੱਛਾ, ਹਾਂਜੀ, ਠੀਕ ਹੈ ਜੀ।
ਸੋ ਉਹ ਇੱਥੋਂ ਮੇਰੇ ਪੁਰਹੀਰਾਂ ਤੋਂ ਹੀ ਜਿਹੜੀ ਚੌਂਕੀ ਹੈ, ਇੱਥੇ ਦਾ ਚੌਂਕੀ ਇੰਚਾਰਜ ਮੁਤੱਲਕ ਐਸਐਚਓ ਮਾਲਟੋਂ ਵਾਲਾ ਜਿਹੜੇ ਜਾਣਦੇ ਸੀ, ਹਾਂ, ਮੁਤੱਲਕ ਡੀਐਸਪੀ, ਦੋ ਡੀਐਸਪੀ ਗਏ ਸੀ, ਚਾਰ ਗੱਡੀਆਂ ਲਾ ਕੇ ਉਹਨੇ ਗੱਡੀ ਘੇਰੀ।
ਹਾਂਜੀ ਹਾਂਜੀ, ਜਾਣੀ ਕਿ ਜਿਹੜੇ ਤੁਹਾਨੂੰ ਜਾਣਦੇ ਸੀ ਬਾਈ ਫੇਸ ਉਹ ਲਾਤੇ ਆ। ਹਾਂਜੀ ਹਾਂਜੀ, ਠੀਕ,
ਕਹਿਣ ਦਾ ਭਾਵ ਇੱਡਾ ਵੱਡਾ ਧੋਖਾ ਪੰਜਾਬ ਸਰਕਾਰ ਵੱਲੋਂ, ਸਾਨੂੰ ਭਰੋਸੇ 'ਚ ਲੈ ਕੇ ਫਿਰ ਸਾਨੂੰ ਡਿਟੇਨ ਕੀਤਾ, ਸਾਨੂੰ ਲੈ ਗਏ ਫਿਰ ਬਹਾਦਰਗੜ੍ਹ ਟ੍ਰੇਨਿੰਗ ਸੈਂਟਰ ਦੇ ਵਿੱਚ, ਔਰ ਉੱਥੇ ਲਿਜਾ ਕੇ ਸਾਨੂੰ ਜਦੋਂ ਹਨੇਰਾ ਹੋਣ ਲੱਗਿਆ ਤੇ ਉਦੋਂ ਪਤਾ ਲੱਗਿਆ ਵੀ ਜਦੋਂ ਬੱਸਾਂ ਭਰ ਕੇ ਉੱਥੇ ਹੋਰ ਕਿਸਾਨ ਆਉਣੇ ਸ਼ੁਰੂ ਹੋ ਗਏ, ਉਹ ਸ਼ੰਭੂ ਤੋਂ ਚੱਕ ਕੇ ਲਿਆਂਦੇ ਜਿਹੜੇ ਉਹ ਪਟਿਆਲੇ ਲੈ ਆਂਦੇ, ਜਿਹੜੇ ਖਨੌਰੀ ਤੋਂ ਚੱਕੇ ਉਧਰ ਸੰਗਰੂਰ, ਨਾਭੇ, ਉਹਨਾਂ ਥਾਵਾਂ ਦੇ ਵਿੱਚੋਂ ਲੈ ਗਏ।
ਹਾਂਜੀ ਹਾਂਜੀ ਹਾਂਜੀ, ਆ ਕਿਸਾਨਾਂ ਦੀਆਂ। ਹਾਂਜੀ ਹਾਂਜੀ, ਠੀਕ,
ਕਹਿਣ ਦਾ ਭਾਵ ਪੰਜਾਬ ਸਰਕਾਰ ਨੇ ਵੱਡਾ ਧੋਖਾ ਕੀਤਾ। ਇਕੱਲਾ ਇਹ ਧੋਖਾ ਹੀ ਨਹੀਂ, ਤੁਸੀਂ ਇਹ ਦੇਖੋ ਤਰਾਸਦੀ ਵੀ ਅੱਜ ਤੱਕ ਇਤਿਹਾਸ ਕਦੇ ਨਹੀਂ ਹੋਇਆ। ਜੇ ਕਿਸੇ ਸਰਕਾਰ ਨੇ ਕੋਈ ਮੋਰਚਾ ਚੁਕਾਉਣਾ ਹੋਵੇ ਤੇ ਉਹ ਜਿੰਨਾ ਸਮਾਨ ਹੈ ਉੱਥੇ ਦਾ, ਉੱਥੇ ਟੈਂਟ, ਉੱਥੇ ਦੀਆਂ ਤਰਪਾਲਾਂ, ਟਰੈਕਟਰ ਟਰਾਲੀਆਂ ਪੁਲਿਸ ਆਪਣੀ ਕਸਟਡੀ 'ਚ ਲੈਂਦੀ ਆ ਤੇ ਬਾਅਦ ਦੇ ਵਿੱਚ ਉਹ ਸਪੁਰਦਾਰੀ ਦਿਆ ਕਰਦੀ ਆ।
ਹਾਂਜੀ ਹਾਂਜੀ, ਹਾਂ, ਟਰੈਕਟਰ ਟਰਾਲੀਆਂ ਹੋਰ। ਹਾਂਜੀ ਹਾਂਜੀ
ਪਰ ਇਹ ਪਹਿਲੀ ਵਾਰ ਹੋਇਆ ਕਿ ਉੱਥੇ ਦੇ ਲੋਕਲ ਐਮਐਲਏ ਵਿੱਚ ਲੱਗ ਗਏ, ਉਹ ਸਾਰੇ ਦਾ ਸਾਰਾ ਸਮਾਨ ਚੋਰੀ ਕਰਾਇਆ।
ਹਾਂਜੀ, ਚੋਰੀ ਕਰਾਇਆ।
ਤੁਸੀਂ ਦੇਖਿਆ ਹੋਊਗਾ ਭਈ ਜਿਹੜਾ ਉੱਥੇ ਦਾ ਡੀਆਈਜੀ ਹੈ ਮਨਦੀਪ ਸਿੱਧੂ, ਉਹ ਕਹਿੰਦਾ ਹੈ ਵੀ ਇੱਥੇ ਤਾਂ ਕੋਈ ਕੰਪਲੇਂਟ ਹੀ ਨਹੀਂ ਆਈ, ਔਰ ਪੁਲਿਸ ਵਾਲੇ ਹੀ ਪਕੜੇ ਗਏ ਜਿਨ੍ਹਾਂ ਨੇ ਟਰਾਲੀਆਂ ਚੋਰੀ ਕੀਤੀਆਂ।
ਹਾਂਜੀ, ਸਿੱਧੂ। ਹਾਂਜੀ ਹਾਂਜੀ ਹਾਂਜੀ, ਚੋਰੀ ਕੀਤੀ ਆ।
ਦੇਖੋ ਕਿੱਡਾ ਝੂਠ। ਅੱਜ ਲੋਕਾਂ ਦਾ ਇਸ ਸਰਕਾਰ ਤੇ ਵਿਸ਼ਵਾਸ, ਇਸ ਪੁਲਿਸ ਤੇ ਵਿਸ਼ਵਾਸ ਕੀ ਕਰਨਗੇ?
ਮੈਂ ਕਿਹਾ ਜੀ ਭਗਵੰਤ ਮਾਨ ਤਾਂ ਕਹਿੰਦਾ ਮੈਂ ਕਿਸਾਨ ਹਿਤੈਸ਼ੀ ਬਹੁਤ ਆ, ਮੈਂ ਤਾਂ ਕਿਸਾਨ ਹਰ ਮੰਗ ਮੰਨਦਾ, ਕਹਿੰਦੇ ਤੁਸੀਂ ਤਾਂ ਨਹੀਂ ਝੂਠ ਕਹੀ ਜਾਂਦੇ। ਹਾਂਜੀ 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 ਹਾਂਜੀ
ਦੇਖੋ ਇਹ ਤਾਂ ਹੁਣ ਸਾਹਮਣੇ ਹੈ ਵੀ ਪਰਚੇ ਰਜਿਸਟਰ ਹੋਏ ਆ, ਅਸੀਂ ਪਰਚੇ ਰਜਿਸਟਰ ਕਰਾਏ ਆ। ਸ਼ੰਭੂ ਤੋਂ ਸਾਡੀ ਟਰਾਲੀ ਚੋਰੀ ਹੋਈ, ਸਾਡਾ ਜਿਹੜਾ ਕੈਂਪ ਸੀ ਉਹ ਟਰਾਲੀ ਚੋਰੀ ਹੋਈ।
ਹਾਂਜੀ ਹਾਂਜੀ
ਔਰ ਉੱਥੇ ਗੁਰਲਾਲ ਐਮਐਲਏ ਆ ਲੋਕਲ ਘਨੌਰ ਦਾ, ਉਹ ਨਾ ਉਹ ਗੁਰਲਾਲ ਘਨੌਰ ਐਮਐਲਏ ਦੇ ਭੂਆ ਦਾ ਪੁੱਤ ਹੈ, ਜਿਹਦੇ ਕਰਿੰਦਾ ਜਿਹੜਾ ਉਹਦੀ ਵਰਕਸ਼ਾਪ 'ਚ ਫੜੀ ਗਈ, ਔਰ ਉਹ ਉਹ ਮਾਈਨਿੰਗ ਦਾ ਕੰਮ ਰਲ ਕੇ ਗੁਰਲਾਲ ਘਨੌਰ ਉਹਨਾਂ ਨਾਲ ਕਰਦਾ।
ਹਾਂਜੀ ਹਾਂਜੀ ਹਾਂਜੀ, ਚੋਰੀ। ਹਾਂਜੀ
ਜਿਹੜੀ ਇਹ ਕਹਿੰਦੀ ਸੀ ਨਾ ਪੰਜਾਬ ਸਰਕਾਰ ਵੀ ਜਦੋਂ ਆਉਣ ਤੋਂ ਪਹਿਲਾਂ ਕੇਜਰੀਵਾਲ ਕਹਿੰਦਾ ਸੀ, ਭਗਵੰਤ ਮਾਨ ਕਹਿੰਦਾ ਸੀ ਕਿ ਤੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਤੋਂ ਆਏਗਾ, ਕੋਈ ਇੱਕ ਖੱਡ ਦੀ ਦਸ ਦਿਨ ਨਿਲਾਮੀ ਹੋਈ ਆ, ਉਹ ਤੀਹ ਹਜ਼ਾਰ ਕਰੋੜ ਰੁਪਈਆ ਇਹਨਾਂ ਦੇ ਐਮਐਲਏ ਦੀਆਂ ਜੇਬਾਂ 'ਚ ਗਿਆ।
ਹਾਂਜੀ ਹਾਂਜੀ
ਤੇ ਉਹ ਗੁਰਲਾਲ ਘਨੌਰ ਸਾਢੇ ਚਾਰ ਕਿੱਲੇ ਦਾ ਮਾਲਕ ਹੈ ਤੇ ਉਹ ਸੌ ਕਰੋੜ ਦੀ, ਇੱਕ ਸੌ ਚਾਰ ਕਰੋੜ ਦੀ ਕੋਠੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਦੀ ਪਟਿਆਲੇ ਚੋਂ ਖਰੀਦਦਾ, ਵੀ ਉਹ ਕਿੱਥੋਂ ਬੁਲਾਇਆ ਵੀ ਤਿੰਨਾਂ ਸਾਲਾਂ 'ਚ।
ਹਾਂਜੀ ਹਾਂਜੀ ਹਾਂਜੀ, ਉਹ ਕਿੱਥੋਂ ਆਉਂਦੀ? ਠੀਕ ਹੈ।
ਸੋ ਇਹਨਾਂ ਦੇ ਐਮਐਲਏ, ਮੰਤਰੀ ਲਿਪਤ ਨੇ ਕਰਪਸ਼ਨ ਦੇ ਵਿੱਚ, ਔਰ ਇਹਨਾਂ ਨੇ ਰਲ ਕੇ ਇਸ ਕਿਸਾਨਾਂ ਦੇ ਮੋਰਚੇ ਨੂੰ ਸੱਟ ਮਾਰੀ ਹੈ, ਔਰ ਜਿਹਦਾ ਖਮਿਆਜਾ ਇਹਨਾਂ ਨੂੰ ਹੁਣ ਭੁਗਤਣਾ ਪਵੇਗਾ।
ਹਾਂਜੀ ਹਾਂਜੀ,
ਆਉਣ ਦੇ ਸਤਾਈ ਲੋਕ ਤਾਂ ਹੁਣੇ ਸ਼ੁਰੂ ਹੋ ਗਏ, ਤੁਸੀਂ ਵੇਖਿਆ ਉਹ ਮੀਡੀਆ 'ਚ ਇਹਨਾਂ ਦੇ ਐਮਐਲਏ ਨੂੰ ਘੇਰ ਘੇਰ ਕੇ ਸਵਾਲ ਕਰਨੇ ਸ਼ੁਰੂ ਹੋ ਗਏ।
ਠੀਕ ਹੈ। ਹਾਂਜੀ ਹਾਂਜੀ ਹਾਂਜੀ,
ਇਕੱਲੇ ਸਵਾਲ ਨਹੀਂ ਹੋਣਗੇ, ਲੋਕਾਂ ਦੇ ਮਨਾਂ 'ਚ ਦੱਬੀ ਹੋਈ ਗੱਲ ਹੈ। ਉਹ ਸਾਰੇ ਹੀ ਕਹਿੰਦੇ ਆ ਵੀ ਇਹਨਾਂ ਦੀਆਂ ਰੇਸਾਂ ਚੈੱਕ ਹੋਣੀਆਂ, ਇਹਨਾਂ ਨੂੰ ਭਜਾਉਣਾ ਪਿੰਡਾਂ ਚੋਂ। ਇਹਨਾਂ ਨੇ ਜੋ ਧਰੋਹ ਕਮਾਇਆ ਪੰਜਾਬ ਨਾਲ, ਪੰਜਾਬ ਦੀ ਕਿਸਾਨਾਂ ਨਾਲ, ਮਜ਼ਦੂਰਾਂ ਨਾਲ। ਅਸੀਂ ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹਾਂਗਾ। ਜਦੋਂ ਮੀਟਿੰਗ ਚੱਲ ਰਹੀ ਸੀ, ਅਸੀਂ ਕਟਾਰੂ ਚੱਕ ਜੀ ਨੂੰ ਕਿਹਾ ਵੀ ਇਹ ਠੀਕ ਹੋ ਗਈ ਗੱਲ, ਵੀ ਤੁਸੀਂ ਕਹਿ ਤਾ ਵੀ ਅਸੀਂ ਤੁਹਾਡੇ ਨਾਲ ਆਏ, ਪਰ ਇਹ ਜਿਹੜੀ ਹੈਗੀਆਂ ਲੋਕਲ ਸੜਕਾਂ, ਲੋਕਾਂ ਨੂੰ ਬੜੀ ਪਰੇਸ਼ਾਨੀ, ਉਹ ਬਣਾ ਦਿਓ।
ਹਾਂਜੀ।
ਕਹਿੰਦੇ ਜੀ ਉਹ ਅਸੀਂ ਤਦ ਨਹੀਂ ਬਣਾਉਂਦੇ ਤੇ ਉਹ ਫਿਰ ਟੁੱਟ ਜਾਣੀਆਂ, ਭਈ ਮੇਨ ਨਹੀਂ ਜਿੰਨਾ ਚਿਰ ਖੁੱਲਦੀ।
ਹਾਂਜੀ।
ਅਸੀਂ ਕਿਹਾ ਜੀ ਖੁਲਾਓ ਮੇਨ।
ਹਾਂ।
ਅਸੀਂ ਸਾਰੇ ਹੀ ਮੋਰਚਾ ਚੱਕ ਕੇ ਇੱਕ ਪਾਸੇ ਕਰ ਲੈਂਦੇ ਆ।
ਇੱਕ ਪਾਸੇ ਕਰ ਲੈਂਦੇ।
ਅਸੀਂ ਸਾਈਡ ਤੇ ਇੱਕ ਪਾਸੇ ਕਰ ਲੈਂਦੇ ਆ, ਇੱਕ ਪਾਸਾ ਪੂਰਾ ਖੋਲ ਦਿੰਦੇ ਆ।
ਰੋਡ ਦਾ ਸਾਰਾ ਅ, ਸਰਕਾਰ ਨੇ ਰੋਕਿਆ, ਤੁਸੀਂ ਤਾਂ ਰੋਕਿਆ ਨਹੀਂ।
ਸਰਕਾਰ ਨੇ ਰੋਕਿਆ। ਇਹ ਦੇਖੋ ਮੁੱਖ ਮੰਤਰੀ ਜਿਹੜਾ ਕਿੱਡਾ ਝੂਠਾ ਹੈ, ਸ਼ਰਾਬੀ ਬੰਦਾ ਮੈਂ ਕਹੂੰਗਾ, ਇਹ ਪੀ ਲੈਂਦਾ ਸਵੇਰੇ ਗਿਆਰਾਂ ਵਜੇ, ਝੂਠ ਬੋਲੀ ਜਾਂਦਾ ਲੋਕਾਂ ਨਾਲ।
ਹਾਂਜੀ। ਹਾਂਜੀ।
ਜਿਵੇਂ ਇਹ ਜੁਮਲੇ ਪੇਸ਼ ਕਰਦਾ ਸੀ ਸਟੇਜਾਂ ਤੋਂ, ਜੋ ਸਟੇਜਾਂ ਤੇ ਇਹ ਕਰਦਾ ਸੀ, ਇਹ ਕਮੇਡੀਅਨ ਹੈ, ਉਹੀ ਕਮੇਡੀ ਨਾਲ ਸਰਕਾਰ ਚਲਾਉਣੀ ਚਾਹੁੰਦਾ ਹੈ। ਸੱਚਾਈ ਕੁਛ ਨਹੀਂ ਹੈ ਔਰ ਝੂਠ ਬੋਲਦਾ ਭਈ ਕਿਸਾਨਾਂ ਨੇ ਸੜਕਾਂ ਰੋਕੀਆਂ, ਜਦ ਕਿ ਅਸੀਂ ਕਹਿੰਦੇ ਹਾਂ ਅਸੀਂ ਇੱਕ ਪਾਸੇ ਕਰ ਲੈਂਦੇ ਆ, ਤੁਸੀਂ ਉਹ ਜਿਹੜੀ ਦੀਵਾਰ ਕੀਤੀ ਹੋਈ ਹਰਿਆਣਾ ਸਰਕਾਰ ਨੇ, ਉਹ ਖੁਲਾਓ।
ਅੱਛਾ, ਵੀਡੀਓ ਤਾਂ ਲੰਬੀ ਹੋ ਜਾਣੀ ਆ ਕਿ ਆਪਾਂ ਛੋਟੇ ਛੋਟੇ ਕੁਐਸਚਨ ਕਰਨੇ ਆ।
ਹਾਂ। ਜੀ।
ਜਿਹੜੇ ਸਾਡੇ ਕਿਸਾਨ ਆਗੂ ਵੀ ਆ, ਜਿਵੇਂ ਰਾਜੋਆਣਾ ਸਾਹਿਬ ਆ, ਰੁਲਦੂ ਸਿੰਘ ਆ ਜਾਂ ਗੁਰਨਾਮ ਸਿੰਘ ਚੜੂਨੀ ਆ, ਇਹ ਇਹਨਾਂ ਦਾ ਜਿਹੜਾ ਪਾਰਟ ਕੀ ਆ ਤੁਹਾਡੇ ਨਾਲ?
ਹਾਂਜੀ। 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 ਦੇਖੋ, ਇਹ ਮੈਂ ਦੱਸਦਾ ਜੀ, ਸਾਡੇ ਨਾਲ ਨਹੀਂ ਨਹੀਂ ਸਾਡੇ ਨਾਲ ਕੋਈ ਪਾਰਟ ਨਹੀਂ।
ਨੈਗੇਟਿਵ ਚੱਲਦੇ ਕੋਈ ਪੋਜ਼ਿਟਿਵ ਚੱਲ ਰਹੇ ਆ?
ਮੈਂ ਦੱਸਣਾ ਚਾਹੁੰਦਾ, ਜਦੋਂ ਦੋ ਹਜ਼ਾਰ ਵੀਹ ਇੱਕੀ ਦਾ ਮੋਰਚਾ ਖਤਮ ਹੋਇਆ ਤੇ ਇਹਨਾਂ ਦੇ ਮਨ ਚ ਆਈ ਪਈ ਅਸੀਂ ਇਲੈਕਸ਼ਨ ਲੜਨੀ ਹੈ।
ਹਾਂਜੀ। ਹਾਂਜੀ।
ਅਸੀਂ ਸੀਗੇ ਜਿਹੜੇ ਨਾਨ ਪੋਲੀਟੀਕਲ ਨਹੀਂ ਲੜਨਾ ਚਾਹੁੰਦੇ।
ਹਾਂਜੀ।
ਮੈਂ ਉਦੋਂ ਨਾਲ ਹੀ ਸੀ ਇਹਨਾਂ ਦੇ।
ਠੀਕ ਹੈ।
ਮੈਂ ਅਸੀਂ ਇਲੈਕਸ਼ਨ ਨਹੀਂ ਸਾਡੀ ਜਥੇਬੰਦੀ ਲੜਦੀ।
ਹਾਂਜੀ।
ਅਸੀਂ ਇਹਨਾਂ ਨੂੰ ਕਿਹਾ ਸੀ ਤੁਸੀਂ ਜੇ ਲੜਨਾ ਵੀ ਚਾਹੁੰਦੇ ਆ, ਅਸੀਂ ਵੋਟਾਂ ਪਾਉਣੀਆਂ, ਤੁਹਾਨੂੰ ਪਾਵਾਂਗੇ।
ਠੀਕ ਹੈ।
ਪਰ ਅਸੀਂ ਜਦੋਂ ਇਲੈਕਸ਼ਨ ਤੋਂ ਪਹਿਲਾਂ ਹੀ ਆਓ ਭਾਉ ਲਾ ਲਿਆ ਵੀ ਆਪਸੀ ਫੁੱਟ ਪੈਣੀ ਸ਼ੁਰੂ ਹੋ ਗਈ, ਤੇ ਮੈਂ ਉਦੋਂ ਕਿਹਾ ਰਾਜੇਵਾਲ ਸਾਹਿਬ ਨੂੰ ਜਾ ਕੇ ਉਹਨਾਂ ਦੇ ਸੈਲਰ ਤੇ, ਤੇ ਰਾਜੇਵਾਲ ਸਾਹਿਬ, ਇਹ ਇਲੈਕਸ਼ਨ ਨੂੰ ਛੱਡੋ, ਆਪਾਂ ਲੋਕ ਚਾਹੁੰਦੇ ਸਾਨੂੰ, ਦਰਅਸਲ ਜਿਹੜੇ ਪੰਜਾਬ ਦੇ ਲੋਕ ਆ, ਸਾਨੂੰ ਉਹ ਵੇਖ ਕੇ ਇਸ ਨਜ਼ਰ ਨਾਲ ਰਹੇ ਆ।
ਹਾਂਜੀ। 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 ਠੀਕ ਹੈ। ਹਾਂਜੀ।
ਉਹ ਸਾਨੂੰ ਰਾਜ 'ਚ ਨਹੀਂ ਦੇਖਣਾ ਚਾਹੁੰਦੇ, ਸਾਨੂੰ ਸੰਘਰਸ਼ 'ਚ ਦੇਖਣਾ ਚਾਹੁੰਦੇ ਆ।
ਹਾਂਜੀ। ਠੀਕ ਹੈ।
ਉਹ ਇਹ ਦੇਖਦੇ ਆ ਵੀ ਇਹ ਯੋਧੇ ਲੜ ਕੇ ਕੋਈ ਵੀ ਸਰਕਾਰ ਆਵੇ, ਸਾਡੇ ਹੱਕਾਂ ਲਈ ਲੜਨਗੇ।
ਹਾਂਜੀ। ਹਾਂਜੀ। ਲੜਨਗੇ, ਹਾਂਜੀ।
ਇਹ ਸੰਘਰਸ਼ੀ ਨੇ।
ਠੀਕ ਹੈ।
ਤੁਹਾਨੂੰ ਸੰਘਰਸ਼ੀਆਂ ਦੇ ਨਾਂ ਤੇ ਜਾਣਦੇ ਆ।
ਹਾਂਜੀ।
ਤੇ ਜਦੋਂ ਤੁਸੀਂ ਰਾਜਾਂ ਨੂੰ ਤੁਰ ਪੈਂਦੇ ਆ, ਫਿਰ ਲੋਕਾਂ ਦੇ ਮਨ 'ਚ ਆਉਂਦਾ ਵੀ ਇਹਨਾਂ ਦੇ ਮਨ 'ਚ ਵੀ ਉਹੀ ਲੋਭ ਹੈ ਜੋ ਪੋਲੀਟੀਕਲ ਲੋਕਾਂ ਦੇ ਆ।
ਹਾਂਜੀ। ਹਾਂਜੀ।
ਇਸੇ ਕਰਕੇ ਰਾਜੇਵਾਲ ਸਾਹਿਬ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। ਸੋ ਅਸੀਂ ਉਹਨਾਂ ਨੂੰ ਕਿਹਾ ਸੀ ਤੁਸੀਂ ਇਹ ਮੈਦਾਨ ਛੱਡ ਦਿਓ, ਰਹਿਣ ਦਿਓ, ਆਪਾਂ ਇਕੱਠੇ ਹੋ ਕੇ ਕਿਸਾਨੀ ਵਾਸਤੇ ਲੜੀਏ।
ਹਾਂਜੀ।
ਜਦ ਤੁਹਾਡੀ ਸਰਕਾਰ, ਤੁਹਾਡਾ ਸੀਐਮ, ਜਦੋਂ ਚੰਨੀ ਸਾਨੂੰ, ਅਸੀਂ ਚੰਨੀ ਨਾਲ ਮੀਟਿੰਗ ਕਰਨ ਗਏ, ਲੜ ਪੈਨੇ ਆ ਵੀ ਅਸੀਂ ਨਹੀਂ ਤੇਰੇ ਅੰਦਰ ਜਾਣਾ ਬਈ, ਤੇਰੇ ਬੰਦਿਆਂ ਨੇ ਸਾਡੇ ਕਿਸਾਨ ਨੂੰ ਧੱਕਾ ਮਾਰਿਆ।
ਹਾਂਜੀ। ਠੀਕ ਹੈ। ਹਾਂਜੀ।
ਚੰਨੀ ਬਾਹਰ ਆ ਕੇ ਮਾਫੀ ਮੰਗ ਕੇ ਸਾਨੂੰ ਬਾਂਹ ਫੜ ਕੇ ਲੈ ਜਾਂਦਾ।
ਅੱਛਾ।
ਜਦ ਤੁਹਾਡੀ ਇੱਕ ਸੀਐਮ ਤੋਂ ਵੱਧ ਪਾਵਰ ਹੈ, ਜਦ ਤੁਹਾਡੀ ਇੱਕ ਪੀਐਮ ਤੋਂ ਵੱਧ ਪਾਵਰ ਹੈ, ਫਿਰ ਤੁਹਾਨੂੰ ਕੀ ਲੋੜ ਹੈ ਅ, ਅ, ਰਾਜਨੀਤੀ ਜਾਣ ਦੀ?
ਹਾਂਜੀ। ਠੀਕ ਹੈ।
ਤੁਸੀਂ ਸੰਘਰਸ਼ ਕਰੋ, ਲੋਕਾਂ ਦੇ ਹੱਕ ਲੈ ਕੇ ਦਿਓ, ਕਿਉਂਕਿ ਅੱਜ ਆਪੋਜੀਸ਼ਨ ਨੂੰ ਜਿਹੜੀ ਭਾ- ਭਾਰਤ ਸਰਕਾਰ ਹੈ, ਉਹ ਈਡੀ ਦਾ ਡਰ ਦੇ ਕੇ, ਕਿਉਂਕਿ ਸਾਰੇ ਹੀ ਲਿਪਤ ਨੇ ਕਰਪਸ਼ਨ, ਇਹਨਾਂ ਨੂੰ ਡਰਾ ਕੇ ਆਪਣੇ ਝੋਲੀ 'ਚ ਲੈ ਆਉਂਦੇ ਆ।
ਅੱਛਾ, ਜਾਣੀ ਕਿ ਪੰਜਾਬੀ ਜਿਹੜੇ ਇਸ ਵੇਲੇ ਆ, ਥੋੜੇ ਇਹਨਾਂ ਪ੍ਰਤੀ ਡਾਊਟਫੁਲ ਆ।
ਨਹੀਂ, ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ।
ਰਾਜੇਵਾਲ ਗਰੁੱਪ ਦੇ
ਨਹੀਂ, ਅਸੀਂ ਕਵਾਂਗੇ।
ਇਹਨਾਂ ਨੂੰ ਕਹਿੰਦੇ ਇਕੱਠੇ ਹੋਵੋ, ਜਿੰਨਾ ਚਿਰ ਏਕੇ 'ਚ ਨਹੀਂ ਆਉਂਦੇ ਲੋਕ ਤੁਹਾਡੇ ਤੇ ਸ਼ੰਕੇ ਕਰਨਗੇ।
ਹਾਂਜੀ, ਹਾਂ, ਸ਼ੰਕੇ ਕਰਨਗੇ।
ਫੇ ਤੁਸੀਂ ਵੇਖੋ, ਜੇ ਤੁਸੀਂ ਇਕੱਠੇ ਹੋ ਕੇ ਨਹੀਂ ਲੜਦੇ ਫਿਰ ਲੋਕਾਂ ਦੇ ਮਨ 'ਚ ਆ ਵੀ ਇਹਨਾਂ ਦੇ ਮਨ 'ਚ ਕੋਈ ਗੱਲ ਹੋਰ ਹੈ, ਕਿਉਂਕਿ ਲੋਕ ਤੁਹਾਨੂੰ ਇਕੱਠਿਆਂ ਵੇਖਣਾ ਚਾਹੁੰਦੇ ਆ।
ਹਾਂਜੀ ਹਾਂਜੀ, ਗੱਲ ਹੋਰ ਆ। ਹਾਂਜੀ,
ਅਸੀਂ ਮੇਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਦੁਆਬਾ, ਅਸੀਂ ਬਹੁਤ ਵਾਰ ਟਰਾਈ ਕੀਤਾ ਵੀ ਸਾਰਿਆਂ ਨੂੰ ਇਕੱਠੇ ਕਰੀਏ, ਮੋਹਰੇ ਵੀ ਹੁਣ ਕਰਾਂਗੇ। ਸਾਡੀ ਕੋਸ਼ਿਸ਼ ਜਾਰੀ ਆ ਵੀ ਅੱਜ ਨਹੀਂ ਤਾਂ ਕੱਲ੍ਹ ਇਕੱਠੇ ਹੋਣਗੇ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜਦੋਂ ਕਿਸਾਨਾਂ ਆਗੂਆਂ ਨੂੰ ਇਕੱਠੇ ਕਰਨਾ ਤੇ ਆਵਾਮ ਨੇ ਕਰਨਾ, ਲੋਕਾਂ ਨੇ ਕਰਨਾ। ਜਿੱਦਣ ਆਵਾਮ ਤਕੜੀ ਹੋ ਕੇ ਆਗੂਆਂ ਦੁਆਲੇ ਹੋ ਜਾਊ, ਹਰ ਇੱਕ ਜਥੇਬੰਦੀ ਦਾ ਕੇਡਰ ਆਪਣੇ ਪ੍ਰਧਾਨ ਦੇ ਦੁਆਲੇ ਹੋ ਜਾਊ ਵੀ ਏਕਾ ਕਰੋ, ਉਦਣ ਏਕਾ ਹੋਣਾ
ਤੁਹਾਡੇ ਇਕੱਠੇ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਆਮ ਜਨਤਾ ਇਹ ਸਮਝਦੀ ਆ ਕਿ ਜਿੱਦਾਂ ਤੁਹਾਡਾ ਗਰੁੱਪ ਵੱਖਰਾ, ਹੋਰ ਵੱਖਰੇ, ਇਹ ਇਹ ਕ੍ਰੈਡਿਟ ਵੱਖਰਾ ਵੱਖਰਾ ਲੈਣਾ ਚਾਹੁੰਦੇ।
ਜ਼ਰੂਰੀ। ਹਾਂ ਹਾਂ
ਜਾਂ ਕ੍ਰੈਡਿਟ ਮਿਲਣਾ ਤੁਹਾਨੂੰ ਇਕੱਠਿਆਂ ਨੂੰ ਮਿਲਣਾ, ਕੱਲੇ ਕੱਲੇ ਨੂੰ ਨਹੀਂ ਮਿਲਣਾ।
ਬਿਲਕੁਲ ਬਿਲਕੁਲ ਹਾਂ ਨਹੀਂ ਹੋਇਆ।
ਕੱਲੇ ਕੱਲੇ ਤੁਸੀਂ ਤਾਂ ਕੁੱਟ ਖਾਣੀ ਸਰਕਾਰ ਤੋਂ। ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ
ਦੇਖੋ, ਪੰਜ ਤਰੀਕ ਨੂੰ ਉਹਨਾਂ ਨੇ ਚੰਡੀਗੜ੍ਹ ਜਾਣਾ ਸੀ, ਐਸਕੇਐਮ ਨੇ, ਰਾਜੇਵਾਲ ਸਾਹਿਬ ਨੇ, ਉਗਰਾਹਾਂ ਸਾਹਿਬ ਨੇ, ਉਹਨਾਂ ਨੂੰ ਉਹਨਾਂ ਨੇ ਘਰੀਂ ਡਿਟੇਨ ਕਰ ਲਿਆ, ਉਹਨਾਂ ਨੂੰ ਨਿਕਲਣ ਨਹੀਂ ਦਿੱਤਾ, ਘਰਾਂ 'ਚ ਅਰੈਸਟ ਕਰ ਲਿਆ।
ਹਾਂ ਹਾਂਜੀ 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 ਹਾਂਜੀ
ਤੇ ਤੁਸੀਂ ਇਹ ਵੇਖੋ ਨਾ ਭਈ ਉਹ ਵੱਡਾ ਆਪਣੇ ਆਪ ਨੂੰ ਐਸਕੇਐਮ ਮੰਨਦਾ, ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ, ਉਹਨਾਂ ਨੂੰ ਚੰਡੀਗੜ੍ਹ ਨਹੀਂ ਪਹੁੰਚਣ ਦਿੱਤਾ, ਤੇ ਫਿਰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ।
ਹਾਂਜੀ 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 ਹਾਂਜੀ।
ਇਹਦਾ ਮਤਲਬ ਕੀ ਹੈ ਵੀ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ ਤਾਕਤ ਨਹੀਂ ਬਣਦੀ। ਇਕੱਠੇ ਹੋਵਾਂਗੇ ਫਿਰ ਹੀ ਹੱਕ ਲੈ ਸਕਾਂਗੇ।
ਬਹੁਤ ਬਹੁਤ ਤੁਹਾਡਾ ਧੰਨਵਾਦ, ਧੰਨਵਾਦ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੇਰੇ ਸਾਥੀਆਂ ਤੇ ਵੀ ਕੈਮਰਾ ਮਾਰੋ ਜੀ। ਇਹ ਜਿਹੜਾ ਹੁਣ ਸਮਾਂ ਚੱਲ ਰਿਹਾ ਜੀ ਕਿਸਾਨਾਂ ਦਾ ਨਾ, ਇਹ ਬੜਾ ਮੈਂ ਦੁਖਦਾਈ ਵੀ ਕਹਿ ਸਕਦਾ ਇਹਨੂੰ ਕਿ ਜਦ ਤੱਕ ਕਿਸਾਨ ਇਕੱਠੇ ਨਹੀਂ ਹੁੰਦੇ ਉਹ ਤਾਂ ਕੋਈ ਮੋਰਚੇ ਦਾ ਕੋਈ ਸਿੱਟਾ ਨਹੀਂ ਨਿਕਲਣਾ। ਕਿਸਾਨਾਂ ਨੂੰ ਮੈਂ ਸਾਰੇ ਗਰੁੱਪਾਂ ਨੂੰ ਬੇਨਤੀ ਕਰਦਾ, ਇਹ ਕਿਸਾਨ ਭਰਾਵੋ, ਜੇ ਤੁਸੀਂ ਆਪਣੀ ਜਿੱਤ ਚਾਹੁੰਦੇ ਆ, ਜਿੱਦਾਂ ਨਾ ਸਿਆਣਿਆਂ ਦੇ ਇਕੱਠ ਲੋਹੇ ਦੀ ਲੱਠ, ਜੇ ਤੁਸੀਂ ਕੋਈ ਲੋਹੇ ਦੀ ਲੱਠ ਬਣਾਉਣੀ ਚਾਹੁੰਦੇ ਆ ਤੁਹਾਨੂੰ ਇਕੱਠੇ ਹੋਣਾ ਪੈਣਾ। ਕੋਈ ਸਰਕਾਰ 'ਚ ਕਿਸੇ ਜ਼ਰੂਰਤ ਨਹੀਂ ਹੈਗੀ ਕਿਸਾਨ ਨੂੰ ਦੱਬ ਲਵੇ। ਜੇ ਤੁਸੀਂ ਇਕੱਲੇ ਇਕੱਲੇ ਗਰੁੱਪ ਰਹੇ ਤਾਂ ਤੁਸੀਂ ਦੱਬੇ ਜਾਣਾ। ਮੈਂ ਸਾਰੇ ਗਰੁੱਪਾਂ ਨੂੰ ਬੇਨਤੀ ਕਰਦਾ ਕਿ ਰਾਏ ਸਾਹਿਬ ਸਾਰੇ ਤੁਸੀਂ ਇਕੱਠੇ ਹੋ ਜਾਓ, ਵਾਹਿਗੁਰੂ ਕਰੇ ਇੱਕ ਜੈਕਾਰਾ ਲਾ ਦੇ,
ਸਾਰੇ ਵਾਹਿਗੁਰੂ ਕਿਰਪਾ ਕਰੂ, ਸਾਰੇ ਇਕੱਠੇ ਹੋਣ। ਬੋਲੇ ਸੋ
ਸੋਨਹਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।